ਹਾਂ।
ਤੇ ਲਓ ਗਾਇਜ਼, ਰਾਤ ਨਾ ਅਸੀਂ ਬਾਰਾਂ ਵਜੇ ਇੱਥੇ ਇੱਕ ਹੋਟਲ ਹੈ ਮੁਰਾਦਾਬਾਦ, ਤੇ ਉੱਥੇ ਅਸੀਂ ਸਟੇ ਕਰ ਲਿਆ ਸੀ ਕਿਉਂਕਿ ਲੇਟ ਕਾਫੀ ਜ਼ਿਆਦਾ ਹੋ ਗਏ ਸੀ ਤੇ ਅਸੀਂ ਕਿਹਾ ਕਿ ਅੱਗੇ ਨਹੀਂ ਅਸੀਂ ਜਾਣਾ, ਅੱਗੇ ਅਸੀਂ ਜਿਹੜੀ ਅੱਗੇ ਟਰੈਵਲ ਆ ਉਹ ਸਵੇਰੇ ਕਰਾਂਗੇ।
ਫਲਾਫਾ ਨਹੀਂ ਲਿਆਂਦਾ ਪਾੜ ਗਈ।
ਨਹੀਂ ਦਮਨ, ਫਿਰ ਬੈਕ ਖੁੱਲਣਾ ਨਹੀਂ ਤੇ ਸਾਡੇ ਟੈਚੀ ਦੀ ਜਿੱਪ
ਆ ਦੇਖੋ ਹੁਣ ਖੁੱਲੂਗਾ, ਦਿਮਾਗ ਨਹੀਂ ਲਾਇਆ ਤੁਸੀਂ ਮੰਮਾ।
ਕੀ ਲਾਇਆ ਤੇ
ਇਹਨੂੰ ਦੋਵਾਂ ਕੋ ਵਿੱਚ ਡਿੱਗੀ ਸੁੱਟਣੀ ਪਾਵਾਂਗੇ।
ਤੇ ਇਹਨਾਂ ਕੋਲ ਹੁਣ ਟੈਚੀ ਨਹੀਂ ਖੁੱਲਣ ਡਿਆ, ਜਿੱਪ ਕੱਢ ਛੱਡੀ ਵਿੱਚੋਂ ਹੋਰ।
ਅੱਛਾ, ਜਿੱਪ ਹੀ ਖਰਾਬ ਕਰਤੀ ਇਹਨਾਂ, ਜਾਣ ਕੇ ਜਿੱਪ ਤੋੜਦੀ। ਬੜੇ ਮੂੰਹ ਕੱਚਾਂ।
ਹਾਂ, ਤੇ ਅਸੀਂ ਇਹ ਮਾਰਨਿੰਗ ਦਾ ਟਾਈਮ ਹੈ ਜੀ ਅੱਠ ਵਜੇ ਦਾ, ਅਸੀਂ ਉੱਠ ਗਏ ਹਾਂ, ਰੈਡੀ ਹੋ ਗਏ ਹਾਂ, ਹੋ ਰਹੇ ਹਾਂ ਰੈਡੀ। ਟੈਚੀ ਨਹੀਂ ਖੁੱਲਣ ਡਿਆ, ਕੱਪੜੇ ਕਿਵੇਂ ਕੱਢਣੇ ਨੇ?
ਤੇ ਢੱਕਣ ਨੂੰ ਕੀ ਹੋ ਗਿਆ ਇਹਦੇ?
ਢੱਕਣ ਤੇਰੇ ਭਾਜੀ ਨੇ ਚੱਕ ਕੇ ਮਾਰੀ ਥੱਲੇ ਤੇ ਟੁੱਟ ਤੋੜਤਾ ਸਾਰਾ।
ਭਾਜੀ ਨੂੰ ਕਿੱਥੇ ਵਰਤਣ ਦਾ ਪਤਾ ਚੀਜ਼ਾਂ।
ਐ ਕਿ ਖਿੱਚਿਆ ਟੇਬਲ ਤੇ ਉੱਤੇ ਪਈ ਸੀ, ਥੱਲੇ ਜਾ ਕੇ ਡਿੱਗ ਗਿਆ। ਇਹੋ ਜਿਹਾ ਢੱਕਣ ਕਮਜ਼ੋਰ ਸੀ ਜਿਹੜੀ ਇਹਦਾ ਢੱਕਣ ਟੁੱਟ ਗਿਆ, ਦੇਖ ਤਾਂ ਸਹੀ।
ਹੋਰ ਕੀ ਆ, ਦੇਖ ਲਓ, ਮੰਮਾ ਅਰਥ ਦੀ ਕਰੀਮ ਠੀਕ ਹੈ ਪਰ ਢੱਕਣ ਨਹੀਂ ਜੇ ਵਧੀਆ।
ਹਾਂ, ਮਾਮਾ ਅਰਥ ਵੀ ਲਾ ਲਓ ਤੇ ਮੰਮਾ ਅਰਥ ਵੀ ਲਾ ਲਓ, ਹਨਾ, ਦੋਨਾਂ ਚੀਜ਼ਾਂ ਦੀ।
ਹੂੰ।
ਤੇ ਚਲੋ ਜੀ, ਰੈਡੀ ਹੋ ਗਈ ਹੈ, ਫਿਰ ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਤੁਹਾਨੂੰ ਮਿਲਣਾ ਹੁਣ ਨਵੇਂ ਨਵੇਂ ਕੰਟੀਨਿਊ ਕੰਟੀਨਿਊ ਵਲੌਗ ਆਉਣਗੇ। ਆ ਟੈਚੀ ਦੀ ਜਿੱਪ ਨਿਕਲ ਗਈ ਯਾਰ, ਖੁੱਲਣਾ ਕਿਵੇਂ? ਤੇ ਲਓ ਜੀ, ਆਪਣੀ ਸਾਰੀ ਫੈਮਿਲੀ ਹੋ ਗਈ ਹੈ ਰੈਡੀ ਤੇ ਇੱਧਰ ਸਾਰੇ ਰੈਡੀ ਹੋ ਗਏ ਤੇ ਆਪਾਂ ਸਭ ਨੇ ਅੱਜ ਕੀਤੀ ਹੈ ਜੀ ਮੈਚਿੰਗ, ਬਲੈਕ ਗ੍ਰੇ, ਕਿਸੇ ਦੀ ਗ੍ਰੇ ਹੁੱਡੀ ਹੈ, ਬਲੈਕ ਗਗਨ ਤੇ
ਕਿਸੇ ਦੀ ਲੋਅਰ ਦੇ ਨਾਲ ਮੈਚਿੰਗ ਹੈ, ਕਿਸੇ ਦੀ ਮੇਰੀ ਭਾਜੀ ਨਾਲ ਪ੍ਰੋਪਰ ਮੈਚਿੰਗ, ਦੀਦੀ ਨਾਲ ਵੀ।
ਤੇ ਤੁਹਾਡੀ ਮੈਚਿੰਗ ਮੈਂ ਦਿਖਾ ਦਿੰਦਾ।
ਹਾਂ, ਮੇਰੀ ਮੈਚਿੰਗ ਦੇਖ ਸਕਦੇ ਹੋ ਤੁਸੀਂ, ਗ੍ਰੇ ਹੁੱਡੀ ਬਲੈਕ ਲੋਅਰ। ਗਗਨ ਦੀ ਤੇ ਮੇਰੀ ਸੇਮ ਹੈ, ਅਵਤਾਰ ਦੀ ਤੇ ਰਾਜੇ ਦੀ ਸੇਮ ਹੈ।
ਹਾਂ, ਦਮਨ ਦੀ ਵੀ ਸੇਮ ਹੈ ਸਾਡੇ ਨਾਲ
ਹਾਂ,
ਹਾਂ, ਦਮਨ ਦੀ ਵੀ ਸੇਮ ਹੈ।
ਤੇ ਤਾਰ ਭਾਈ ਤੇ ਰਾਜ ਦੀ ਸੇਮ ਹੈ।
ਹਾਂ
ਆ ਵੀ ਲੈ ਅੱਖਾਂ ਦੇ ਉਹ ਆ ਕਰੀ ਸਾਫ
ਸਾਰਿਆਂ ਨੇ ਇੱਕ ਜਿਹੇ ਜਿਹੇ ਕੱਪੜੇ ਪਾਏ।
ਹਾਂ,
ਬਾਕੀ ਸਾਨੂੰ ਸੂਟ ਹੀ ਇਹੋ ਜਿਹੇ ਕੱਪੜੇ ਕਰਦੇ, ਖਾਸ ਕਰਕੇ ਮੈਨੂੰ ਤਾਂ ਬਿਲਕੁਲ ਇਹੋ ਜਿਹੇ ਸੂਟ।
ਕਰੀ ਮੈਂ ਕਰ
ਇਹਨਾਂ ਦਾ ਫਿਰ ਵੀ ਰੰਗ ਗੋਰਾ ਇਹਨਾਂ ਦਾ, ਮੇਰਾ ਤਾਂ ਰੰਗ ਜਿਹੋ ਜਿਹਾ ਹੈਗਾ
ਫੇਰ ਵੀ ਨਹੀਂ ਹੈਗਾ, ਫੇਰ ਵੀ ਨਹੀਂ ਹੈਗਾ, ਹੈਗਾ ਗੋਰਾ ਹੈਗਾ। ਬਾਕੀ ਹੁਣ ਰੀਨਾ ਕਲਸੀ ਭੈਣ ਤੇ ਮਨਦੀਪ ਤੇ ਸਾਰਿਆਂ ਨੇ ਕਮੈਂਟ ਕਰਨੇ ਕਿ ਦੀਦੀ ਗੋਰੇ ਵਾਲਾ ਹੋਣਾ।
ਹੈਗਾ ਜੀ ਹੈਗਾ।
ਨਹੀਂ, ਇਹ ਮਜ਼ਾਕ ਚੱਲ ਰਿਹਾ, ਇਹੋ
ਹੱਥਾਂ ਦੇ ਸਾਫ
ਜਿਹੜਾ ਜਿਹੜਾ
ਜਿਹੀ ਕੋਈ ਗੱਲ ਨਹੀਂ। ਕਾਲੇ ਕਰਮਾਂ ਵਾਲੇ ਗੋਰੇ, ਅੱਗੇ ਖਾਲੀ ਥਾਂ ਭਰ ਲਿਓ।
ਦੂਰ ਨਾ ਨਾ ਤੇ ਉਹ ਨਹੀਂ ਆ ਦੇ।
ਠੀਕ ਹੈ।
ਤੇ ਤੁਹਾਨੂੰ ਦੱਸ ਹੀ ਦਿੱਤਾ ਹੋਣਾ ਰਾਤ ਅਸੀਂ ਜਿਹੜਾ ਅਸੀਂ ਰੁਕੇ ਹੋਏ ਆ, ਇਹ ਮੁਰਾਦਾਬਾਦ ਤੇ ਰਾਮਪੁਰ, ਰਾਮਪੁਰ ਦੇ ਕੋਲ ਹੀ ਆ। ਰਾਮਪੁਰ ਇੱਥੋਂ ਮੇਰੇ ਖਿਆਲ ਹਾਰਡਲੀ ਪੰਜ ਸੱਤ ਕਿਲੋਮੀਟਰ ਹੋਣਾ। ਇੱਥੇ ਸਾਨੂੰ ਰੁਕਣਾ ਪਿਆ ਕਿਉਂਕਿ ਰਾਤ ਨੂੰ ਗਿਆਰਾਂ ਵੱਜ ਗਏ ਸੀਗੇ, ਬਾਰਾਂ ਤਾਂ ਆਪਣਾ ਬਾਰਾਂ ਵਜੇ ਰਾਤ ਐਂਟਰ ਹੋਏ ਸੀ।
ਬਾਰਾਂ ਬਾਰਾਂ ਵਜੇ ਅਸੀਂ ਇੱਥੇ ਐਂਟਰ ਸੀ।
ਮੈਂ ਕਿਹਾ ਯਾਰ ਇਹ ਤੋਂ ਬਾਅਦ ਅੱਗੇ ਨਾ ਧੁੰਦ ਜ਼ਿਆਦਾ ਪੈ ਰਹੀ ਸੀਗੀ ਜਦੋਂ ਰਾਮਪੁਰ ਤੋਂ ਅਸੀਂ ਮੁੜੇ।
ਹਾਂ,
ਮੈਂ ਕਿਹਾ ਨਹੀਂ ਨਹੀਂ, ਆਪਾਂ ਫੇਰ ਵਾਪਸ ਜਾ ਕੇ ਉਹ ਹੋਟਲ 'ਚ ਉੱਥੇ ਰੁਕ ਜਾਂਦੇ ਹਾਂ, ਕਿਉਂਕਿ ਰਸਤੇ 'ਚ ਪਤਾ ਨਹੀਂ ਧੁੰਦ ਜ਼ਿਆਦਾ ਸੀ, ਕਿੰਨਾ ਟਾਈਮ ਲੱਗ ਜਾਣਾ ਸੀ ਕਿੰਨਾ ਨਹੀਂ।
ਆ ਲੈ।
ਅਸੀਂ ਕਿਹਾ ਸੇਫ ਸਾਈਡ ਠੀਕ ਹੈ, ਇੱਕ ਇੱਥੇ ਆਪਾਂ ਸਟੇ ਕਰ ਲੈਂਦੇ ਹਾਂ, ਕੋਈ ਚੱਕਰ ਨਹੀਂ ਹੈਗਾ। ਇੱਥੋਂ ਸਾਰਾ ਹੈਗਾ ਇੱਕ ਸੌ ਅੱਸੀ ਕਿਲੋਮੀਟਰ ਰਹਿ ਗਿਆ ਮੇਰੇ ਖਿਆਲ, ਇੱਕ ਸੌ ਸੱਤਰ ਕਿਲੋਮੀਟਰ ਜਿਹੜਾ ਨੈਨੀਤਾਲ ਹੈ।
ਸਾਨੂੰ ਕਹਿੰਦੇ ਸਾਨੂੰ ਕਹਿੰਦੇ ਸੌ ਕਿਲੋਮੀਟਰ।
ਤੁਸੀਂ ਤਾਂ ਕਿਹਾ ਸਾਨੂੰ ਸੌ ਹੀ ਤੇ ਰਾਤੀ ਇਸੇ ਵਹਿਮ ਚ ਸੌਂ ਗਈਆਂ।
ਪਤਾ ਨਹੀਂ ਇੱਕ ਸੌ ਤੀਹ ਹੋਣਾ ਜਾਂ ਫਿਰ ਮੈਨੂੰ ਤਾਂ ਹੁਣ ਇੰਨਾ ਯਾਦ ਨਹੀਂ ਰਿਹਾ, ਇੱਕ ਸੌ ਤੀਹ।
ਸਾਡੀ ਜਿਹੜੀ ਮੇਨ ਡੈਸਟੀਨੇਸ਼ਨ ਹੈ ਨਾ, ਉਹ ਹੈਗੀ ਹੈ ਇੱਕ ਸੌ ਅੱਸੀ ਕਿਲੋਮੀਟਰ। ਬਸ ਬਣੇ ਰਹੋ ਵਲੌਗ 'ਚ ਤੇ ਮੈਂ ਤੁਹਾਨੂੰ ਨਾ ਥੋੜ੍ਹਾ ਜਿਹਾ ਹੋਮ ਟੂਰ ਜਿਹਾ ਕਰਵਾ ਦਿੰਦੀ ਹਾਂ, ਹੋਟਲ ਟੂਰ ਕਰਵਾ ਦਿੰਦੀ ਹਾਂ, ਠੀਕ ਹੈ ਜੀ। ਤੇ ਆਪਾਂ ਨੇ ਲਿੱਤੇ ਹੋਏ ਜੀ ਦੋ ਬੈੱਡਰੂਮ, ਮੈਂ ਤੁਹਾਨੂੰ ਦਿਖਾਨੀ ਆ।
ਦਮੂ ਆ ਫੜ ਕੇ ਰੱਖੀ ਆਹ ਕਲਚਰ ਕਲਚਰ ਨਾਲ ਪਰਸ
ਇੱਕ ਬੈੱਡਰੂਮ ਆ ਹੈ, ਬਸ ਸਿੰਪਲ ਜਿਹਾ ਲਿਆ। ਇੱਕ ਬੈੱਡ ਲੱਗਿਆ ਹੋਇਆ ਇੱਥੇ, ਮੈਂ, ਗਗਨ, ਤੇ ਇੱਕ ਬੈੱਡ ਉਹ ਲੱਗਿਆ, ਉੱਥੇ ਦਮਨ ਪੈ ਗਈ ਸੀ।
ਕੀ ਕਰਾਂ? ਪਰਸ ਪਾ ਦੇ ਕਲਚਰ
ਆਹ ਸੋਫਾ ਲੱਗਿਆ, ਬਸ ਸਿੰਪਲ ਜਿਹਾ ਲੈ ਲਿਆ।
ਆ ਫੜ ਕੇ ਰੱਖੂਗੀ।
ਇਹ ਬੈੱਡਰੂਮ ਹੈ, ਉਹ ਨਾਲ ਉਹਨਾਂ ਨੇ ਵਾਰਡਰੋਬ ਦਿੱਤੀ ਹੋਈ ਹੈ। ਇੱਧਰ ਵਾਸ਼ਰੂਮ ਹੈ, ਵਾਰਡਰੋਬ, ਤੇ ਉੱਧਰ ਵਾਸ਼ਰੂਮ ਹੈ ਇਸ ਸਾਈਡ ਤੇ। ਇੱਧਰ ਦਮਨ ਗੁੱਤ ਕਰ ਰਹੀ ਹੈ। ਇੱਕ ਲਿੱਤਾ ਜੀ ਅਸੀਂ ਆਹ ਰੂਮ, ਤੇ ਇਹ ਰੂਮ 'ਚ ਇੱਧਰ ਆ ਗਿਆ ਜੀ ਵਾਸ਼ਰੂਮ।
ਇੱਧਰ ਆ ਗਿਆ ਵਾਸ਼ਰੂਮ, ਠੀਕ ਹੈ, ਤੇ ਇੱਧਰ ਆ ਗਿਆ ਇੱਕ ਬੈੱਡਰੂਮ। ਇੱਥੇ ਰਾਜਾ ਤੇ ਅਵਤਾਰ ਸੌਂ ਗਏ ਸੀ, ਅਸੀਂ ਉਸ ਰੂਮ 'ਚ ਪੈ ਗਏ ਸੀ। ਇਹ ਖੁੱਲਾ ਡੁੱਲਾ ਕੰਫਰਟ ਹੈ ਰੂਮ, ਹਨਾ।
ਇਹ ਕੰਫਰਟ ਸਾਫ ਹੈ ਇਹਦੇ ਨਾਲੋਂ।
ਤੇ ਇੱਕ ਇਹ ਬੈੱਡਰੂਮ ਹੈ, ਨਾਲ ਉਹਨਾਂ ਨੇ ਟੈਲੀਫੋਨ ਦਿੱਤਾ। ਤੁਸੀਂ ਟੈਲੀਫੋਨ ਤੇ ਫੋਨ ਕਰਕੇ ਤੁਸੀਂ ਆਪਣੀ ਚਾਹ, ਕੌਫੀ, ਕੁਝ ਖਾਣ ਨੂੰ ਤੁਸੀਂ ਆਰਡਰ ਕਰ ਸਕਦੇ ਹੋ। ਪਰ ਆਪਾਂ ਇਹੋ ਜਿਹਾ ਢੀਠ, ਆਪਾਂ ਕੁਛ ਨਹੀਂ ਤੇ ਆਪਾਂ ਕੁਛ ਨਹੀਂ ਆਰਡਰ ਕੀਤਾ, ਕੁਛ ਨਹੀਂ ਮੰਗਵਾਇਆ।
ਸਿਰਫ ਇੱਥੇ ਨੌਂ ਨੰਬਰ ਹੀ ਲੱਗਦਾ ਹੈ।
ਚਾਹ ਸਵੇਰੇ ਜ਼ਰੂਰ ਮੰਗਵਾਈ ਹੈ। ਤੇ ਇਧਰ ਨਾਲ ਟੇਬਲ ਹੈ, ਨਾਲ ਦੋ ਚੇਅਰ ਲੱਗੀਆਂ ਹੋਈਆਂ। ਤੌਲੀਆ ਆਪਾਂ ਸੁੱਕਣੇ ਪਾਤਾ, ਸ਼ੁਕਰ ਹੈ ਅਵਤਾਰ ਦਾ ਸੁੱਕਣੇ ਪਾਤਾ। ਇਧਰ ਨਾਲ ਟੀਵੀ ਦਿੱਤਾ ਹੋਇਆ, ਦੇਖ ਸਕਦੇ ਤੁਸੀਂ। ਤੇ ਇਹ ਬੈੱਡ ਨੇ ਬਸ, ਇਹ ਵਾਸ਼ਰੂਮ, ਇਹ ਨਾਲ ਆਪਣੇ ਵਾਰਡਰੋਬ ਦਿੱਤੀ ਹੋਈ ਹੈ, ਚੈੱਕ ਕਰੋ।
ਵਾਰਡਰੋਬ
ਠੀਕ ਹੈ ਜੀ, ਜਿਵੇਂ ਨਾਲ ਮਰਜ਼ੀ ਸਮਾਨ ਘਰੋਂ ਲਿਆ ਕੇ ਤੁਸੀਂ ਇੱਥੇ ਧਰ ਸਕਦੇ।
ਤੇ ਆ ਮੂੰਹ ਸਵਾਰ ਨੂੰ ਇੱਥੇ ਸ਼ੀਸ਼ਾ।
ਸ਼ੀਸ਼ਾ ਦਿੱਤਾ ਹੋਇਆ ਆ।
ਅੱਧਾ ਲੈ ਲਓ ਸਾਰੇ।
ਚਲੋ ਜੀ, ਇੱਧਰ ਆ ਗਿਆ ਸਾਡਾ ਬ੍ਰੇਕਫਾਸਟ। ਗਗਨ, ਕਿਹੜਾ ਪਰੌਂਠਾ ਲਿਆ ਤੁਸੀਂ?
ਮਿਕਸ ਹੀ ਹੈ ਸਾਰੇ, ਸੇਮ ਹੀ।
ਅੱਛਾ, ਮਿਕਸ ਹੈ। ਤੰਦੂਰੀ ਵੀ ਮੰਗਾਏ ਨੇ ਨਾ ਆਪਾਂ ਨੇ, ਇਹ ਤਵੇ ਵਾਲੇ ਆਏ ਨੇ।
ਨਾ ਕੋਈ ਨਹੀਂ ਆਉਂਦੀ।
ਬਟਰ ਵੀ ਲੈ ਲਓ ਨਾਲ।
ਕੋਈ ਗੱਲ ਨਹੀਂ, ਤਵੇ ਵਾਲੇ ਵੀ ਖਾ ਲਾਂਗੇ, ਤੰਦੂਰੀ ਵੀ ਖਾ ਲਾਂਗੇ, ਸਾਨੂੰ ਸਾਰਾ ਕੁਝ ਹਜਮ ਹੈ।
ਲੈ ਪਲੇਟ ਦੋ ਮੈਂ ਇੱਕ ਮੈਨੂੰ ਵੀ। ਉਹਦੇ ਕੀ ਕਰਨੀ ਹੈ
ਇਧਰ ਆ ਦੇਖੋ।
ਰਾਜੇ, ਤੂੰ ਬਟਰ ਘੱਟ ਖਾਈ ਓਏ।
ਹੂੰ।
ਲਓ ਜੀ, ਚਾਹ ਆ ਗਈ ਆਪਣੀ।
ਉਹ ਭੱਜ ਕੇ ਜਾਣਾ ਪੈਂਦਾ ਸਕੂਲ ਚ ਜਦੋਂ ਮੈਂ ਲੀਕ।
ਹਾਂ, ਲਓ ਜੀ, ਬ੍ਰੇਕਫਾਸਟ ਅਸੀਂ ਕਰ ਆਏ ਸੀ ਤੇ ਇਧਰ ਤੁਸੀਂ ਸਾਡੀ ਲੁੱਕ ਦੇਖ ਸਕਦੇ ਦੋਨਾਂ ਜਣੀਆਂ ਦੀ, ਬਲੈਕ ਗ੍ਰੇ ਬਲੈਕ ਗ੍ਰੇ।
ਕੱਪੜੇ ਸਾਡੇ ਪੁਰਾਣੇ ਹੀ ਆ।
ਕੋਈ ਗੱਲ ਨੀ। ਪੁਰਾਣਿਆਂ 'ਚ ਕਹਿੰਦੇ ਘੁੰਮੋ, ਕੰਫਰਟ ਹੋ ਕੇ ਘੁੰਮੋ, ਚਾਹੇ ਪੁਰਾਣੇ ਕੱਪੜੇ ਪਾਏ ਨੇ ਪਰ ਘੁੰਮਣਾ ਫਿਰਨਾ ਕੰਫਰਟ ਹੋ ਕੇ ਘੁੰਮੋ, ਹਨਾ।
ਆਹ, ਹਾਂ ਹਾਂ।
ਜੇ ਅਸੀਂ ਠੀਕ ਹੈ,
ਤੇ ਇੱਥੋਂ ਵਾਪਸ ਜਾ ਕੇ ਇੱਕ ਮੈਂ ਬਹੁਤ ਹੀ ਸੋਹਣੀ ਜਰਨੀ ਸ਼ੁਰੂ ਕਰਨ ਵਾਲੀ ਹਾਂ ਤੇ ਹੋਪ ਸੋ ਕਿ ਵਾਹਿਗੁਰੂ, ਸਭ ਤੋਂ ਪਹਿਲਾਂ ਵਾਹਿਗੁਰੂ ਮੇਰਾ ਸਾਥ ਦੇਵੇ, ਮੈਨੂੰ ਹਿੰਮਤ ਦੇਵੇ, ਕਿਉਂਕਿ ਨਹੀਂ, ਉਹ ਜੰਗ ਹੀ ਹੈ ਮੇਰੇ ਵਾਸਤੇ, ਇੱਕ ਜੰਗ ਹੀ ਹੈ, ਕਿਉਂਕਿ ਕੰਮਾਂ ਕਾਰਾਂ 'ਚ ਨਹੀਂ, ਜਿਹੜੀ ਚੀਜ਼ ਮੇਨ ਚੀਜ਼ ਹੈ, ਮਤਲਬ ਮੈਂ ਕੰਮਾਂ ਕਾਰਾਂ 'ਚ, ਘਰ ਦੀ ਕਬੀਲਦਾਰੀ 'ਚ ਮੈਂ ਆਪਣੇ ਆਪ ਨੂੰ ਇੰਨਾ ਕੁ ਜ਼ਿਆਦਾ ਵਾੜ ਚੁੱਕੀ ਹਾਂ ਕਿ ਮੇਰਾ ਹੁਣ ਆਪਣੇ ਵੱਲ ਧਿਆਨ ਨਹੀਂ ਰਿਹਾ ਹੈਗਾ ਬਿਲਕੁਲ ਵੀ।
ਇਹ ਮਤਲਬ ਤੂੰ ਜੰਗ ਲੜਨ ਜਾਣਾ ਹੈ? ਲੈ ਗਗਨ ਦੀ ਮੈਂ ਹੂੰ ਇਹ ਕੰਮ ਹੁੰਦਾ ਹੈ ਜੀ ਵੱਡਿਆਂ ਦਾ, ਹਨਾ, ਮੇਰੇ ਵਰਗਿਆਂ ਦਾ। ਹੁਣ ਇਹ ਗਗਨ ਤੇ ਜ਼ਿੰਮੇਵਾਰੀ ਸਾਰੀ ਪਈ ਹੋਈ ਹੈ ਘਰ ਦੀ।
ਸੋ ਬਹੁਤ ਜ਼ਿਆਦਾ, ਕਿਉਂਕਿ ਅਮਨ ਦਾ ਵੀ ਤੁਹਾਨੂੰ ਪਤਾ, ਉਹਦਾ ਵਿਚਾਰੀ ਦਾ ਬੁਟੀਕ ਦਾ ਕੰਮ ਹੈ ਹਨਾ, ਤੇ ਮੈਂ ਉਹਨੂੰ ਵੀ ਮਜਬੂਰ ਨਹੀਂ ਕਰ ਸਕਦੀ ਕਿ ਤੂੰ ਧੱਕੇ ਨਾਲ, ਮੈਂ ਉਹਨੂੰ ਕਹਾਂ ਵੀ ਤੂੰ ਕਰ ਕਰ, ਉਹ ਨਹੀਂ ਕਰ ਸਕਦੀ ਹੈਗੀ, ਉਹਦਾ ਵੀ ਬੁਟੀਕ ਦਾ ਕੰਮ ਹੈ।
ਹਾਂ, ਉਹਦੇ ਕਰਕੇ
ਸੋ ਇਹਦੇ 'ਚ ਬਹੁਤ ਵੱਡਾ ਯੋਗਦਾਨ ਹੈਗਾ ਆ ਮੇਰੇ ਭਾਈ ਦਾ, ਉਹਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ।
ਹਮ।
ਸੋ ਕਰਨਾ ਕੀ ਹੈ, ਦੱਸਾਂਗੇ ਤੁਹਾਨੂੰ, ਕੋਈ ਗੱਲ ਨਹੀਂ, ਬਣੇ ਰਹੋ ਵਲੌਗਾਂ ਦੇ ਵਿੱਚ।
ਬਣੇ ਰਹੋ ਤੁਸੀਂ ਵਲੌਗਾਂ 'ਚ। ਤੇ ਹੁਣ ਅਸੀਂ ਬ੍ਰੇਕਫਾਸਟ ਕਰ ਆਏ
ਫਿਲਹਾਲ ਮੈਂ ਸੈਂਡ ਕਰ ਰਹੀ ਹਾਂ ਸਟ੍ਰੀਕ, ਸਟ੍ਰੀਕ ਭੇਜ ਲਾ ਪਹਿਲਾਂ ਮੈਂ ਜੋ ਵੀ ਆ।
ਕਰ ਲਓ ਤੇ ਬ੍ਰੇਕਫਾਸਟ ਕਰ ਆਏ ਜੀ ਅਸੀਂ, ਤੇ ਹੁਣ ਅਸੀਂ ਹੋਟਲ 'ਚੋਂ ਬਾਹਰ ਚੱਲੇ ਹਾਂ। ਤੇ ਬਾਹਰ ਮਤਲਬ ਆਪਣੇ ਅੱਗੇ ਲੰਬੇ ਸਫ਼ਰ ਤੇ ਚੱਲੇ ਆ, ਸਫ਼ਰ ਇੰਜੋਏ ਅਸੀਂ ਨਾ। ਵੈਸੇ ਗਗਨ, ਇੱਕ ਗੱਲ ਮੈਂ ਦੱਸਾਂ, ਤੁਸੀਂ ਵਲੌਗਾਂ 'ਚ ਵੀ ਚੈੱਕ ਕਰ ਰਹੇ ਹੋਣੇ ਹੋ, ਦੇਖ ਰਹੇ ਹੋਣੇ ਹੋ, ਅਸੀਂ ਸਫ਼ਰ ਇੰਜੋਏ ਬਹੁਤ ਕਰ ਰਹੇ ਹਾਂ, ਹਨਾ।
ਹਾਂਜੀ,
ਮੰਜ਼ਿਲ ਤਾਂ ਮਿਲ ਹੀ ਜਾਣੀ, ਮੈਂ ਗਗਨ ਦੇ ਵਲੌਗ 'ਚ ਵੀ ਇਹ ਗੱਲ ਕਹੀ ਹੋਈ ਹੈ, ਸਫ਼ਰ ਇੰਜੋਏ ਕਰੋ, ਹਨਾ, ਮੰਜ਼ਿਲ ਤਾਂ ਕਹਿੰਦੇ ਮਿਲ ਹੀ ਜਾਣੀ।
ਹਾਂ, ਸਫ਼ਰ ਇੰਜੋਏ ਕਰੋ।
ਤੇ ਅਸੀਂ ਸਫ਼ਰ ਬਹੁਤ ਇੰਜੋਏ ਕਰ ਰਹੇ ਹਾਂ ਤੇ ਤੁਹਾਡੇ ਭੈਣ ਭਰਾਵਾਂ ਦਾ ਸਾਥ ਹੈ। Thank you ਸਾਰਿਆਂ ਦਾ। ਤੇ ਤੁਸੀਂ ਬਣੇ ਰਹੋ, ਦੱਬ ਕੇ ਵਲੌਗ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਚਲੋ ਚੱਲੀਏ ਫਿਰ। ਤੇ ਇੱਧਰ ਪੈਕਿੰਗ ਆਪਣੀ ਡਨ ਹੈ ਜੀ, ਤੇ ਕੰਬਲ ਕੁੰਬਲ ਆਪਾਂ ਸਿੱਟ ਤੇ ਨੇ, ਸਮਾਨ ਚੱਕੋ ਓਏ, ਆ ਜਾਓ।
ਚਲੋ ਆ ਜਾਓ।
ਲਓ ਜੀ, ਇੱਧਰੋਂ ਹੀ ਸਮਾਨ ਰੱਖਣ ਲੱਗ ਪਏ ਆਪਾਂ।
ਆਗੇ ਤੱਕ ਲੈ ਦੋ। ਗਰਮ ਕਰਤੀ ਗੱਡੀ। ਗਗਨ ਗਿੱਲੇ ਕੱਪੜੇ ਲੈ ਕੇ ਆਈ, ਗਗਨ ਆਂਦੀ ਪਿੱਛੇ ਸੁੱਕੇ ਗੱਡੀ ਉੱਤੇ ਸੁੱਕਣੇ ਪਾ ਦੇ।
ਤੁਹਾਨੂੰ ਪਤਾ ਅੱਧੇ ਘੰਟੇ ਦੀ ਤਾਂ ਤਿਆਰੀ ਕੀਤੀ ਸੀ ਮੈਂ। ਮੈਨੂੰ ਕਹਿੰਦੇ ਮੈਂ ਐਡਿਟ ਕਰਵਾ ਲਈ ਫੋਟੋ ਹੋਰ।
ਗਗਨ ਇਹ ਅੱਗੇ ਰੱਖਣਾ, ਇਹ ਚ ਸਮਾਨ ਸਮਾਨ ਅੱਗੇ ਕੋਈ ਗੱਲ ਹੈ ਗਗਨ।
ਰਾਜੇ ਤੇਰੀ ਐਨਕ ਆ। ਲੈ, ਆਹਾਂ ਤੇ ਅੱਗੇ ਰੱਖਣਾ ਨਾ।
ਇਹ ਅੱਗੇ ਰੱਖਣਾ, ਠੀਕ ਹੈ।
ਬਸ ਆ ਗਿਆ ਸਾਰਾ ਸਮਾਨ।
ਹਾਂ, ਸਾਰਾ ਸਮਾਨ ਆ ਹੀ ਗਿਆ ਟੋਟਲੀ।
ਦਮਨ ਦੇ ਬੈਗ ਆਹ ਆਹ ਵਾਲਾ।
ਦਮਨ ਨੇ ਪਾਣਾ ਸੀ ਇਹ।
ਨਾ ਨਾ, ਬਸ ਰੱਖ ਦੋ। ਪਾਣਾ।
ਹਾਂ, ਉੱਤੇ ਹੀ ਰੱਖ ਦੇਣਾ, ਉੱਤੇ ਹੀ ਚੱਕ ਲਾਂਗੇ। ਚੱਲ ਥੱਲੇ ਰੱਖ ਦੇ।
ਕੀ ਲੋਕ ਕਿੱਥੇ ਆ?
ਗਗਨ ਚਾਬੀ ਗੱਡੀ ਦੀ, ਚਾਬੀ।
ਹੂੰ, ਉਹਨੇ ਤਾਂ ਆਈਆਂ ਨੇ, ਉਹ ਨਾ
ਗੱਡੀ ਤੂੰ ਖੋਲੀ ਸੀ?
ਚੱਲ ਮੈਂ ਕਿਤੇ ਮੋਟਰ ਸਮਾਨ ਥੱਲੇ।
ਜੇਬ 'ਚ ਦੇਖ।
ਜੇਬਾਂ ਚ।
ਨਹੀਂ ਨਹੀਂ ਆ।
ਇਹ ਲਓ ਜੀ, ਤਿਆਰੀ ਸਾਡੀ ਹੋ ਗਈ ਹੈ, ਹੁਣ ਅਸੀਂ ਨਿਕਲਣ ਲੱਗੇ ਹਾਂ ਆਪਣੇ ਹੋਟਲ ਚੋਂ ਬਾਹਰ। ਤੇ ਨਿਕਲ ਹੀ ਚੁੱਕੇ ਹਾਂ ਬਾਹਰ, ਬਸ ਹੁਣ ਗੱਡੀ 'ਚ ਬਹਿ ਕੇ ਤੇ ਅੱਗੇ ਦੀ ਤਿਆਰੀ ਹੈ।
ਹੁਣ ਕਿਤੇ ਆਲੇ ਦੁਆਲਾ ਦਿਖਣ ਲੱਗਿਆ ਨਹੀਂ ਤਾਂ ਰਾਤ ਨੂੰ ਤਾਂ ਹਨੇਰੇ 'ਚ ਤੁਰੇ ਫਿਰਦੇ ਸੀ, ਪਤਾ ਹੀ ਨਹੀਂ ਲੱਗ ਰਿਹਾ ਕਿੱਥੇ ਪਹੁੰਚ ਗਏ ਕਿੱਥੇ ਨਹੀਂ।
ਹੋਰ ਕਿੱਧਰ ਆਏ ਕਿੱਧਰ ਨਹੀਂ। ਉਹ ਦੇਖੀ ਘੋੜਾ ਵਿਚਾਰਾ ਮੋਟਰਸਾਈਕਲ ਪਿੱਛੇ ਬੰਨਿਆ।
ਕਿਤੇ ਨੂੰ ਖਿੱਚ ਕੇ ਨਾ ਲੈ ਜਾਵੇ ਕਿਤੇ ਜ਼ੋਰ ਮਾਰ ਕੇ।
ਹੋਰ
ਹਾਂ ਹਾਂ, ਚਲੋ ਜੀ, ਬੈਠ ਗੱਡੀ
ਹਾਂ ਚਲੋ।
ਚਲੋ ਇਹ ਆ ਜਾਓ
ਤੇ ਰਾਤ ਅਸੀਂ ਰੁਕੇ ਸੀ ਆਪਣੀ ਹਵੇਲੀ
ਆਪਣੀ ਹਵੇਲੀ ਹੋਟਲ 'ਚ। ਉਹ ਹੋਰ ਆ ਕੁਛ।
ਮਿਲਕ ਬਾਰ, ਰਾਤ ਅਸੀਂ ਇੱਥੇ ਰੁਕੇ ਸੀਗੇ।
ਚਲੋ
ਚਲੋ ਇਹ ਚੱਲੀਏ।
ਆ ਜਾਓ ਭਾਈ, ਆ ਜਾਓ ਆ ਜਾਓ ਆ ਜਾਓ ਆ ਜਾਓ। ਮੈਂ ਬੈਠਣਾ ਹੈ, ਮੈਂ ਬੈਠਣਾ। ਜੀਜਾ ਸਾਲਾ ਅੱਗੇ ਜਾਣਗੇ।
ਤੂੰ ਬੜਾ ਦੇ ਦੇ।
ਆਪਣੀਆਂ ਬੈਲਟਾਂ ਕੱਸ ਲੀਆਂ ਗਗਨ ਦੀਆਂ।
ਰਾਜੇ, ਤੇਰੀ ਐਨਕ ਕਿੱਥੇ ਪੁੱਤ?
ਗਗਨ ਦੇ ਹੰਨੀ ਨੇ ਐਨਕਾਂ ਲਾਈ। ਗਗਨ ਮੂੰਹ ਦਿਖਾਈ, ਗਗਨ ਮੂੰਹ ਦਿਖਾਈ।
ਪੀ ਲਾ। ਚੱਲ ਬਸ ਠੀਕ ਹੈ। ਮੈਂ ਹਾਂ ਪੀ ਲੈ ਪਾਪਾ। ਇਹ ਰੱਖ ਲਾ
ਹਾਂ ਹਾਂ ਪੀ ਲਓ ਪੀ ਲਓ।
ਨਹੀਂ, ਡੋਲ ਦੇ, ਡੋਲ ਦੇ ਦਮਨ, ਡੋਲ ਦੇ।
ਲੈ ਪੁੱਤ, ਡੱਬੀ ਚ ਪਾ ਕੇ ਰੱਖ ਕੇ ਤੇ ਟੁੱਟ ਟੱਟ ਨਾ ਜਾਣ।
ਅੱਗੇ ਹੁਣ ਪਹਾੜੀ ਸਫ਼ਰ ਸ਼ੁਰੂ ਹੋਣ ਲੱਗਿਆ।
ਓਹ ਬਹੁਤ ਪੈ ਡਰਾਈਵਰ ਸਾਹਿਬ।
ਇਸ ਤੋਂ ਪਹਿਲਾਂ ਗੋਲੀਆਂ ਖਾ ਲਓ ਉਲਟੀ ਦੀਆਂ।
ਤੈਨੂੰ ਪਤਾ ਨਾ ਭਾਜੀ ਗੱਡੀ ਗੱਡੀ ਤੇ ਚਲਾਉਂਦੇ ਨੇ, ਕਿਤੇ ਵਿੱਚ ਵੱਜ ਕੇ ਟੁੱਟ ਟੁੱਟ ਜਾਵੇ।
ਹੋਰ ਗੱਡੀ ਪਤਾ ਗਗਨ ਪਿੱਛੇ ਕੀ ਪਿਆ ਸਮਾਨ
ਆਏ ਆਏ ਤਾਂ ਲੈਣੀ ਆ ਪਾਣੀ ਲੈਣਾ?
ਯਾਰ? ਪਿੱਛੇ ਤਾਂ ਤੁਸੀਂ ਬਾਹਲਾ ਤੁੰਨਤਾ।
ਨਹੀਂ, ਤੈਨੂੰ ਕੁਛ ਨਹੀਂ ਤੁੰਨਿਆ ਯਾਰ। ਆਹ ਹੁਣੇ ਨਾ ਖੋਲ।
ਅੱਜ ਨਹੀਂ ਖੋਲਣਾ, ਅੱਧਾ ਘੰਟਾ ਤਾਂ ਕੁਝ ਨਹੀਂ ਖਾਣਾ।
ਹਜੇ ਤਾਂ ਹੁਣ ਤਾਂ ਤੁਸੀਂ ਗੋਲੀ ਖਾਧੀ ਹੈ।
ਹੋਰ ਅਜੇ ਨਹੀਂ ਖਾਣਾ।
ਤੇ ਲਓ ਜੀ, ਅਸੀਂ ਪਹੁੰਚਣ ਵਾਲੇ ਹਾਂ ਆਪਣੀ ਮੇਨ ਡੈਸਟੀਨੇਸ਼ਨ ਤੇ। ਤੇ ਆਪਾਂ ਤੇਲ ਤੁਲ।
ਇੱਥੋਂ ਸਾਰੇ ਚੌਂਤੀ ਮਿੰਟ ਰਹਿ ਗਏ। ਪਰ ਇੱਥੇ ਤੁਹਾਨੂੰ ਇੱਕ ਚੀਜ਼ ਹੈ, ਉੱਤਰਾਖੰਡ 'ਚ ਚਾਰ ਰੁਪਏ ਆਪਣੇ ਨਾਲੋਂ ਤੇਲ ਸਸਤਾ ਆ ਉਰੇ।
ਹਾਂ, ਅੱਛਾ,
ਮੈਂ ਤਾਂ ਕਹਿੰਦਾ ਜਾਂਦੇ ਜਾਂਦੇ ਇੱਥੋਂ ਭਰਾ ਕੇ ਚਲੇ।
ਕੈਨੀ ਲੈ ਕੇ ਕੈਨੀ ਭਰਾ ਕੇ ਲੈ ਜਾਂਗੇ ਤੇ।
ਮੈਂ ਕਹਿੰਦਾ ਟੈਂਕੀ ਭਰਾ ਲਈ ਉਹੀ ਠੀਕ ਹੈ। ਪਰ ਇਹ ਲੱਗ ਹੀ ਜਾਣਾ ਸਾਰਾ ਤੇਲ ਤਾਂ।
ਚਲੋ ਜੀ, ਤੇਲ ਹਮ, ਤੇਲ ਪਵਾ ਲਿਆ ਤੇ ਹੁਣ ਅਸੀਂ ਚੱਲ ਪਏ ਹਾਂ ਜੀ ਅੱਗੇ ਨੂੰ। ਅੱਗੇ ਦੇ ਵਿਊ ਬੜੇ ਘੈਂਟ ਘੈਂਟ ਆਉਣ।
ਹੁਣ ਆਉਣਗੇ ਪਹਾੜਾਂ ਵਾਲੇ ਵਿਊ ਹੈ। ਦੂਜਾ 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 ਦੂਜਾ
ਹਾਏ, ਇਹ ਤਾਂ ਖਾਸੀ ਉੱਚੀ ਚੜਾਈ ਹੈ ਯਾਰ। ਮੜ ਜਾ, ਗੱਡੀ ਨਾ ਬੰਦ ਕਰ ਦਿਓ।
ਜੱਟ ਜੀ ਫਤਿਹ।
ਅੱਛਾ ਦੇਖ ਲਓ, ਉਰੇ ਆ ਵਧੀਆ ਤਰੀਕੇ ਨਾਲ ਚਲਾ ਵੀ ਲੈਂਦੇ ਆ। ਜਦੋਂ ਆਪਣਾ ਖੁੱਲਾ ਰੋਡ ਹੁੰਦਾ ਸਾਲਾ, ਉੱਥੇ ਕਿੰਨਾ ਡਰਦੇ ਆ ਆਪਾਂ।
ਹਰੇ ਅਗਲਾ ਬੰਦਾ ਵੀ।
ਤੇ ਲਓ ਜੀ, ਆਪਾਂ ਪਹੁੰਚ ਗਏ ਜੀ ਨੈਨੀਤਾਲ। ਨੈਨੀਤਾਲ ਨੈਨੀਤਾਲ ਹੋ ਗਿਆ। ਗੱਡੀ 'ਚ ਬਹਿ ਕੇ ਬੁਰਾ ਹਾਲ ਹੋ ਗਿਆ। ਤੇ ਹੁਣ ਸਿੱਧੀ ਗੱਡੀ ਬਸ। ਪਹਿਲਾਂ ਆਪਾਂ ਬਹੁਤ ਚੜਾਈਆਂ ਚੜ੍ਹੇ ਕਿ ਆਪਾਂ ਨੂੰ ਹੋਸ਼ ਹੀ ਨਹੀਂ ਰਹੀ, ਕੰਨ ਕੁੰਨ ਆਪਣੇ ਬੋਲੇ ਹੋ ਗਏ, ਜਮਾਂ ਹੀ ਕੁਛ ਨਹੀਂ ਸੀ ਸੁਣ ਰਿਹਾ। ਤੇ ਹੁਣ ਬਸ ਅਸੀਂ ਉਤਰਦੇ ਪਏ ਹਾਂ ਤੇ ਹੁਣ ਆਪਾਂ ਮੇਨ ਜਿਹੜੀ ਆਪਣੀ ਮੇਨ ਪੁਆਇੰਟ ਹੈ ਨਾ, ਉੱਥੇ ਅਸੀਂ ਪਹੁੰਚਣ ਲੱਗੇ ਹਾਂ। ਉਤਾਰ, ਇੱਧਰ ਵੀ ਰਸਤਾ ਪਿੱਛੇ
ਪਾਰਕਿੰਗ ਕਹਾਂ ਹੈ ਸਰ? ਪਾਰਕਿੰਗ, ਪਾਰਕਿੰਗ
ਨੀਚੇ ਹੀ ਹੈ। ਤੇ ਬਸ ਜੀ, ਹੁਣ ਆਪਾਂ ਚੱਲੇ ਹਾਂ, ਮਿਲਦੇ ਆ ਤੁਹਾਨੂੰ, ਬਣੇ ਰਹੋ ਤੁਸੀਂ ਵਲੌਗ 'ਚ। ਦਿਖਾਉਂਦੇ ਹਾਂ ਤੁਹਾਨੂੰ ਨੈਨੀਤਾਲ ਦੀ ਸੈਰ ਕਰਾਉਂਦੇ ਹਾਂ, ਉੱਤਰਾਖੰਡ ਦਿਖਾਉਂਦੇ ਹਾਂ ਤੁਹਾਨੂੰ ਅੱਜ ਵਲੌਗ 'ਚ। ਰਾਜੇ, ਐਨਕਾਂ ਦੇਖ ਲੈਣੀਆਂ ਇਹਦੀਆਂ ਐਨਕਾਂ। ਤੇ ਗਗਨ ਸਾਡੀ, ਤੁਹਾਨੂੰ ਪਤਾ ਹੀ ਹਾਲਤ ਖਰਾਬ ਹੋ ਜਾਂਦੀ ਪਹਾੜੀ ਇਲਾਕੇ 'ਚ। ਤੇ ਅੱਛਾ, ਅਸੀਂ ਪਾਰਕਿੰਗ ਥੱਲੇ ਫਿਰ ਤੁਰ ਕੇ ਜਾਵਾਂਗੇ ਆਪਾਂ।
ਆਰੇ ਪਾਰਕਿੰਗ ਉਹ ਪਰਲੇ ਪਾਸੇ ਸੱਚੀ, ਉਹ ਸਾਹਮਣੇ ਤੇ ਉਧਰ ਝੀਲ।
ਕੋਈ ਨਾ, ਤੁਸੀਂ ਚੱਲੋ। ਚਲੋ ਜੀ, ਹੁਣ ਅਸੀਂ ਪਹੁੰਚ ਗਏ ਜੀ ਵੋਟਿੰਗ ਕਰ ਦਮੂ ਬੰਦ ਕਰ ਦੋ ਮਿੰਟ ਕੈਮਰਾ। ਤੇ ਅਸੀਂ ਪਹੁੰਚ ਗਏ ਜੀ ਨੈਨੀਤਾਲ, ਆਪਣੀ ਜਿਹੜੀ ਮੇਨ ਡੈਸਟੀਨੇਸ਼ਨ ਸੀ। ਤੇ ਕੱਲ ਦੇ ਚੱਲੇ ਹੋਏ ਸੀ ਅਸੀਂ, ਰਾਤ ਸਾਡੀ ਸਟੇ ਸੀ। ਸਵੇਰੇ ਅਸੀਂ ਹੋਟਲ ਚੋਂ ਨਿਕਲੇ ਆ ਸਾਢੇ ਨੌ ਦਸ ਵਜੇ, ਤੁਸੀਂ ਦੇਖਿਆ ਵਲੌਗ 'ਚ। ਤੇ ਆਪਣੇ ਸਾਰੇ ਬੰਦੇ ਵਿਚਾਰੇ ਅਵਤਾਰ ਥੱਕ ਗਏ ਗੱਡੀ ਚਲਾ ਚਲਾ ਕੇ।
ਗੱਡੀ ਜਿੱਥੇ ਤਾਂ ਬ੍ਰੇਕ ਦੱਬਣੀ ਪੈਂਦੀ ਜ਼ਿਆਦਾ ਦੇਰ ਤੱਕ, ਉੱਥੇ ਥਕਾਵਟ ਜ਼ਿਆਦਾ ਹੁੰਦੀ ਸੀਗੀ।
ਹੂੰ ਗਗਨ, ਸਾਰਾ ਦਿਨ ਕੀ ਕਰਾਂਗੇ ਇੱਥੇ ਝੀਲੇ ਕੋਲ? ਥੱਲੇ ਮੱਛੀਆਂ ਪੂਰੀਆਂ ਫੁੱਲ ਨੇ। ਹੈਂ,
ਕਹਿੰਦਾ ਕੁੰਡੀ ਲਾ ਕੇ ਮੱਛੀਆਂ ਫੜ ਲਈਆਂ, ਫਿਰ ਵਿੱਚ ਸੁੱਟ ਦਾਂਗੇ, ਫਿਰ ਫੜ ਲਏ, ਫਿਰ ਵਿੱਚ ਸੁੱਟ ਦਾਂਗੇ।
ਹੋਰ ਇਹੀ ਕੰਮ ਹੈ, ਹੋਰ ਤਾਂ ਕੰਮ ਕੀ ਹੈ। ਤੇ ਇੱਥੇ ਠੰਡ ਲੱਗਦੀ ਪੂਰੀ ਫੁੱਲ ਹਨਾ? ਇੰਨੀ ਕੁ ਠੰਡ ਤਾਂ ਆਪਣੇ ਉੱਥੇ ਵੀ ਪੰਜਾਬ 'ਚ ਵੀ ਹੈਗੀ ਏ।
ਇੰਨੀ ਠੰਡ ਤਾਂ ਹੈਗੀ ਆ ਉੱਥੇ ਵੀ।
ਇੰਨੀ ਕੁ ਤਾਂ ਹੈਗੀ ਆ।
ਲਿਆਓ ਚਾਹ ਪੀ ਲਈਏ ਘੁੱਟ ਘੁੱਟ, ਥੱਕੇ ਆਏ ਆ ਹੁਣ। ਐ ਥੋੜੀ ਕਿ ਸਾਨੂੰ ਕਿਹੜਾ ਕਿਸੇ ਨੇ ਬਣਾ ਕੇ ਦੇਣੀ ਏ।
ਹੋਰ ਕੀ, ਚਾਹ ਚੂ ਪੀ ਲਈਏ, ਚਾਹ ਚੂ ਪੀ ਕੇ ਫੇਰ ਚੱਲਦੇ ਆ ਇਹਦੇ ਚ।
ਫੇਰ ਕਰਦੇ ਆ ਕੁਝ। ਹਾਂ, ਫੇਰ ਚੱਲਾਂਗੇ ਵਿੱਚ। ਅਵਤਾਰ ਥੱਕ ਗਏ ਥੋੜੇ, ਲੱਤਾਂ ਸਿੱਧੀਆਂ ਕਰ ਲਓ, ਲੱਤਾਂ ਲੁੱਤਾਂ ਸਿੱਧੀਆਂ ਕਰ ਲਓ।
ਮੈਂ ਤਾਂ ਹੁਣ ਸਿੱਧੀ ਨੇ ਜੋ ਖੜੇ ਆ ਆਪ ਜੀ।
ਅੱਜ ਅਸੀਂ ਘੁੰਮਣਾ ਸਾਰਾ ਦਿਨ ਤੇ ਸਾਡੇ ਰਿਸ਼ਤੇਦਾਰ ਵੀ ਨੇ ਇੱਥੇ, ਮੇਰੇ ਚਾਚਾ ਜੀ ਮੇਰੀ ਦਾਦੀ ਦੇ ਪੇਕੇ ਨੇ ਇੱਥੇ, ਤੇ ਉਧਰ ਵੀ ਜਾਵਾਂਗੇ ਅਸੀਂ। ਤੁਸੀਂ ਬਣੇ ਰਹੋ ਵਲੌਗ 'ਚ।
ਇੱਥੇ ਮਤਲਬ ਨੈਨੀਤਾਲ ਚ ਨਹੀਂ ਹੈਗੇ, ਉੱਤਰਾਖੰਡ ਚ ਹੀ ਨੇ ਉਹ ਵੀ।
ਨੈਨੀਤਾਲ ਨਹੀਂ, ਉੱਤਰਾਖੰਡ 'ਚ ਹੀ ਨੇ, ਮਤਲਬ ਉੱਤਰਾਖੰਡ 'ਚ ਨੇ ਉਹ। ਤੇ ਬਾਕੀ ਦੇਖਦੇ ਹਾਂ ਆਪਾਂ ਕਿੱਧਰ ਕਿੱਧਰ ਜਾਣਾ ਆਪਾਂ ਨੇ, ਬਸ ਬਣੇ ਰਹੋ ਤੁਸੀਂ ਵਲੌਗਾਂ 'ਚ। ਕੀ ਹੋ ਗਿਆ?
ਮੈਨੂੰ ਗਾਣਾ ਸੁਣਾਉਂਦੇ, ਮੈਨੂੰ ਲਿਰਿਕਸ ਨਹੀਂ ਸਮਝ ਆਏ।
ਪਾਗਲ ਤੂੰ, ਜਿਹਨੂੰ ਸਮਝ ਨਹੀਂ ਆਏ। ਚਲੋ ਚਾਹ ਪੀਏ ਯਾਰ,
ਚਲੋ ਆ ਜਾਓ ਚਾਹ।
ਚਾਹ ਪੀਏ ਯਾਰ।
ਪੀਨੇ
ਤੁਸੀਂ ਦੋਨੇ ਕਿਵੇਂ ਲਮਕੇ ਪਏ ਹੋ? ਹੈਂ, ਜਾਣੇ ਆ ਧੱਕੇ ਨਾਲ ਕਹਿੰਦੇ ਆਜੋ ਆਜੋ, ਬੋਟਿੰਗ ਬੋਟਿੰਗ। ਮੈਂ ਕਿਹਾ ਪਹਿਲਾਂ ਹਜੇ ਗੱਡੀ 'ਚ ਹੀ ਬੋਟਿੰਗ ਕਰਕੇ ਆਏ ਆ।
ਯਾਰ, ਥਕਾਵਟ ਜੀ ਲਾਈਏ ਪਰ।
ਹਾਂ, ਚਾਹ ਚੁ ਪੀਏ।
ਅਹ ਚਾਹ ਚੂ ਪੀ ਕੇ ਫੇਰ ਕਰਦੇ ਹਾਂ। ਤਿੰਨ ਸੌ ਵੀਹ ਸਾਰਾ ਰੇਟ ਇੱਕੋ ਹੀ ਰੱਖ ਰੱਖਿਆ, ਤਿੰਨ ਸੌ ਵੀਹ ਹੈ ਬੋਟਿੰਗ ਦਾ ਇੱਕ ਜਾਣੇ ਦਾ, ਹਨਾ?
ਵੈਸੇ ਇੱਕ ਜਣੇ ਦਾ
ਹਾਂ, ਹੋਰ ਹੋਰ ਚਾਰਾਂ ਦਾ ਥੋੜੀ ਤਿੰਨ ਸੌ ਵੀਹ ਇੱਕ ਹੈ।
ਤਿੰਨ ਸੌ ਵੀਹ ਪਰ ਪਰਸਨ, ਤਿੰਨ ਸੌ ਵੀਹ ਪਰ ਪਰਸਨ।
ਲੈ ਲਓ, ਬੜਾ ਮਹਿੰਗਾ ਸੌਦਾ ਯਾਰ ਇਹ, ਹਨਾ?
ਯਾਰ ਫਿਰ ਟੂਰ ਹਫਤਾ ਉਹਨਾਂ ਦਾ।
ਸਾਡਾ ਤਾਂ ਮਹਿੰਗਾ
ਟੂਰਿਸਟ ਤਾਂ ਹੈਗੇ ਨੇ ਤੇ ਚਲਾਨ ਤਾਂ ਸਾਰੇ ਹੱਥਾਂ ਨਾਲ ਹੀ ਡਏ ਨੇ, ਦੂਜੀਆਂ ਵੀ ਨਹੀਂ ਹੈਗੀਆਂ।
ਨਹੀਂ, ਉਹ ਆਪ ਵੀ ਕਰ ਰਹੇ ਨੇ।
ਹਾਂ, ਉਹ ਦੇ। ਹਾਂ, ਚਲੋ ਪਹਿਲਾਂ ਚਾਹ ਉੱਥੇ ਪੀਣੀ। ਅਵਤਾਰ ਕਹਿੰਦਾ ਚਾਹ ਸੂਟਾ ਬਾਹਰ ਚ ਆ ਜਾਓ।
ਬਸ ਆ, ਚਲੋ ਫਿਰ। ਹਾਂ, ਸੂਟਾਂ ਬਾਹਰ ਚੱਲਦੇ ਹਾਂ।
ਆ ਜਾਓ। ਦਮਨ, ਤੂੰ ਤਾਂ ਵਿੱਚ ਹੀ ਵੜ ਗਈ, ਮੱਛੀਆਂ ਦੇ ਵਿੱਚ ਹੀ ਵੜ ਗਈ।
ਸੂਟਾ ਫਿਰ
ਤਾਂ ਦਮੂ ਥੱਕ ਗਈ ਮੈਨੂੰ
ਚਾਹ ਦਾ ਸੂਟਾ ਦਮੂ ਕੀ ਹੋ ਗਿਆ?
She is tired.
ਲੱਗਦਾ।
ਚਲੋ ਚਲੀਏ।
ਠੀਕ ਹੈ, ਫਿਰ ਆਪਾਂ ਉੱਥੇ ਚੜਾਂਗੇ ਉੱਪਰ।
ਹੁਣ ਤੂੰ ਕੈਮਰਾ ਪਾਣੀ ਜੇ
ਚਲੋ, ਮੈਂ ਕਹਿੰਦਾ ਗੱਡੀ ਵਾਲਾ ਵੀ ਕਰਾ ਲਈਏ।
ਨਹੀਂ ਨਹੀਂ
ਨਹੀਂ, ਪਹਿਲੇ ਉਹ ਦੇ ਦੇਣਾ ਸੌਸ।
ਨਹੀਂ, ਪਹਿਲਾਂ ਆਪਾਂ ਉੱਤੇ ਚੱਲਾਂਗੇ ਬਾਰਡਰ।
ਹਾਂ, ਮੈਂ ਕਹਿੰਦਾ ਗੱਡੀ ਵਾਲਾ ਨਾ ਕਰਾ ਲਈਏ। ਪੰਜ ਪੁਆਇੰਟ ਦਿਖਾ ਦਿਓ, ਉਹੀ ਪੰਦਰਾਂ ਸੌ ਚੋਂ ਇਹ ਤਿੰਨ ਤਿੰਨ ਸੌ ਰੁਪਏ ਟਿਕਟ ਆਉਣ ਜਾਣ ਦੀ।
ਤੇ ਫਿਰ ਉੱਥੇ ਬਾਰਡਰ ਨਹੀਂ ਦੇਖਿਆ ਜਾਣਾ ਉਹਨੇ ਤਾਂ ਥੱਲੋਂ
ਉਹ ਤਾਂ ਦਿਖਾਉ।
ਉਹ ਮੈਨੂੰ ਲੱਗਦਾ ਪੁਆਇੰਟ ਜੇ ਫੋਟੋ ਨਹੀਂ ਦਿਖਾਉਣ ਡਿਆ।
ਉਹ ਚੀਜ਼ ਅਵਤਾਰ, ਉਹ ਹੀ ਸਿੰਪਲ ਪਹਾੜ ਜਿਹੇ ਹੀ ਨੇ ਉਹ।
ਉੱਥੇ ਹੈਗਾ ਵੀ ਕੋਈ ਹੋਰ ਉੱਥੇ ਸਾਲਾ ਮੇਰਾ ਵੀਰੇ।
ਆਪਾਂ ਬਾਰਡਰ ਦੇਖਦੇ ਹਾਂ, ਆ ਝੀਲ ਚ ਜਾਂਦੇ ਹਾਂ।
ਬਾਰਡਰ ਦੇਖਦੇ ਆ ਬਸ,
ਫਿਲਹਾਲ ਜਿਹੜੇ ਦੋ ਮੇਨ ਚੀਜ਼ਾਂ ਨੇ, ਉਸ ਤੋਂ ਬਾਅਦ ਬਾਅਦ
ਮੇਨ ਪੁਆਇੰਟ ਇਹੀ ਨੇ।
ਪੰਦਰਾਂ ਅਠਾਰਾਂ ਸੌ ਰੁਪਏ ਇੱਥੇ ਲੱਗ ਜਾਣਾ ਆਪਣੇ।
ਥੱਕ ਗਏ ਅਵਤਾਰ,
ਹੋਰ ਯਾਰ,
ਜਿੰਨੇ ਐਕਸਾਈਟਡ ਹੋ ਕੇ ਆਏ।
ਨਹੀਂ, ਥੱਕੇ ਤਾਂ ਨਹੀਂ ਹੈਗੇ। ਮੈਂ ਇੱਥੇ ਭੀੜ ਭੜੱਕਾ ਜਿਹਾ ਵੇਖ ਕੇ ਉਹ ਹੋ ਗਈ।
ਇੰਨੀ ਇੰਨੀ ਠੰਡ ਤਾਂ ਆਪਣੇ ਪੰਜਾਬ 'ਚ ਵੀ ਹੈਗੀ ਹੈ।
ਹਾਂ, ਇੰਨੀ ਠੰਡ ਨਹੀਂ ਹੈਗੀ
ਹਾਂ, ਇਹ ਨਾਲ ਪੰਜਾਬ 'ਚ ਵੀ ਹੈਗੀ ਜਿੰਨੀ ਇੱਥੇ ਆ ਨਾ। ਚਲੋ ਕੋਈ ਗੱਲ ਨਹੀਂ। ਅਸੀਂ ਹੁਣ ਬੈਠੇ ਹਾਂ ਚਾਹ ਪੀਣ ਵਾਸਤੇ।
ਐ ਕਿ ਚਾਹ ਕੇ
ਤੈਨੂੰ ਝੀਲ 'ਚ ਲੈ ਕੇ ਜਾਣਾ ਹੀ ਜਾਣਾ, ਜਾਣਾ ਹੀ ਜਾਣਾ, ਟੈਨਸ਼ਨ ਨਾ ਲੈ ਤੂੰ, ਹਨਾ? ਤੇ ਬਾਕੀ ਜੀ ਅਸੀਂ ਇਹ ਨਹੀਂ ਕਹਿੰਦੇ ਹੈਗੇ ਕਿ ਨੈਨੀਤਾਲ ਮਾੜਾ ਹੈ ਨਾ। ਆਪਾਂ ਬਹੁਤ ਦੂਰੋਂ ਆਏ ਹਾਂ, ਤਾਂ ਕਰਕੇ ਆਪਾਂ ਵੀ ਥੱਕੇ ਹੋਏ ਹਾਂ ਤੇ ਜ਼ਿਆਦਾ ਆਪਾਂ ਨੂੰ ਵਿਊ ਪੁਆਇੰਟ ਨਹੀਂ ਮਿਲਿਆ, ਤਾਂ ਕਰਕੇ ਕਹਿ ਰਹੇ ਹਾਂ।
ਤੇਰਾ ਮੇਰਾ ਦਮੂ ਬੜਾ ਕੁੜੀਆ ਗੰਦ ਨਾਲ ਹੀ ਜਿੱਦਾਂ ਕਰ।
ਕੋਈ ਨਾ ਜੀ, ਜ਼ਰੂਰ ਐਕਸਪਲੋਰ ਕਰਿਓ ਤੁਸੀਂ ਵੀ ਤੇ ਤੁਹਾਨੂੰ ਪਤਾ ਲੱਗ ਜਾਊਗਾ ਕਿਵੇਂ ਦਾ।
ਥੱਕੇ।
ਬਾਕੀ ਅਸੀਂ ਹੁਣ ਪਾਸਤਾ ਪੂਸਤਾ ਖਾ ਲਈਏ, ਚਾਹ ਚੂਹ ਪੀ ਲਈਏ, ਫਿਰ ਅੱਗੇ ਨਿਕਲਦੇ ਹਾਂ, ਦੇਖਦੇ ਹਾਂ ਕਿੱਧਰ ਜਾਣਾ।
ਹਾਂ,
ਰਾਹ 'ਚ ਵੀ ਨਹੀਂ ਕਿਤੇ ਰੁਕੇ ਆਪਾਂ ਇਹਨਾਂ ਚੱਕਰਾਂ 'ਚ।
ਦਮੂ, ਗਾਣਾ ਕਿਹੜਾ, ਬੈਠੀ ਝੀਲ ਦੇ ਕਿਨਾਰੇ, ਬਸ ਉਹ ਗਾਣੇ ਦੀ ਰੀਲ ਬਣਾਉਣੀ ਆ ਹੁਣ ਮੈਂ ਝੀਲ ਦੇ ਕਿਨਾਰੇ, ਹਨਾ ਰਾਜੇ?
ਰੀਲ ਬਣਾਉਣ ਆਏ ਆਪਾਂ। ਪਾਸਤਾ ਆ ਗਿਆ, ਖਾਓ। ਫੁੱਲ ਹੈ, ਆਪਣੇ ਜ਼ਿਆਦਾ ਹੁੰਦਾ, ਇਹ ਘੱਟ ਹੈ।
ਆਪਣੇ ਉੱਥੇ ਆਪਣੇ ਉੱਥੇ ਜ਼ਿਆਦਾ ਹੁੰਦਾ ਵਾ।
ਚਲੋ ਜੀ, ਹੁਣ ਆਪਾਂ ਜਾ ਰਹੇ ਹਾਂ ਉਹ ਉੱਪਰ ਰੋਪਵੇ ਤੇ ਜਾਣਾ ਅਸੀਂ ਬਾਰਡਰ ਦੇਖਣ, ਟਿਕਟ ਲੈਣ ਵਾਸਤੇ। ਅਵਤਾਰ ਅੱਗੇ ਅੱਗੇ। ਕਿੱਥੇ ਮੰਦਰ? ਹਾਂ,
ਲਓ ਜੀ, ਅਸੀਂ ਚੱਲੇ ਹਾਂ ਰੋਪਵੇ ਤੇ, ਤੇ ਇੱਥੋਂ ਚੜ੍ਹਾਈ ਚੜ੍ਹਨੀ ਪੈਂਦੀ ਹੈ ਇੱਦਾਂ ਕਰਕੇ। ਉਹ ਸਾਹਮਣੇ ਆ ਜਿਹੜੀ ਯੈਲੋ ਕਲਰ ਦੀ ਬਿਲਡਿੰਗ ਹੈ ਨਾ, ਇਹੀ ਹੈ।
ਇਹ ਨਹੀਂ ਹੈਗੀ ਅਵਤਾਰ, ਇਹ ਉੱਤੇ ਮੈਂ ਨਹੀਂ ਜਾਣਾ। ਤੁਰਨਾ
ਉਹ ਸੀ ਉੱਥੇ ਦੁਨੀਆ ਜਾ ਰਹੀ ਹੈ, ਠੀਕ ਹੈ। ਤੇ ਇਧਰ ਸੋਨੂ ਜੀ ਦੇ ਬੰਬ ਬੋਲ ਕੇ ਨੇ। ਆਹ ਆਹ ਸੀ ਟਿਕਟ ਕਾਊਂਟਰ, ਆਹ ਸੀਗਾ ਟਿਕਟ ਕਾਊਂਟਰ।
ਤੁਹਾਡੇ ਨਹੀਂ ਬੋਲੇ ਤੁਸੀਂ, ਤੁਹਾਡਾ ਸਾਹ ਚੜਿਆ।
ਆਹ ਟਿਕਟ ਲੈ ਲਓ ਇੱਥੋਂ।
ਟਿਕਟ ਕਾਊਂਟਰ ਲੈ।
ਉਹ ਆ ਸੀਗਾ ਟਿਕਟ ਕਾਊਂਟਰ, ਉਹ ਸੀਗਾ, ਆਹੀ ਹੈ, ਉਹ ਸੀਗਾ। ਤਿੰਨ ਸੌ ਸੱਤਰ ਰੁਪਏ ਆਉਣ ਜਾਣ ਦੀ ਟਿਕਟ ਹੈ, ਇੱਥੋਂ ਮਿਲਦੀ ਹੈ। ਜ਼ਿਆਦਾ ਚੜ੍ਹਾਈ ਨਹੀਂ ਹੈਗੀ, ਥੋੜ੍ਹੀ ਜਿਹੀ ਚੜ੍ਹਾਈ ਹੈ, ਪੰਜ ਸੱਤ ਸੌ ਮੀਟਰ ਹੈ। ਔਰ ਟਿਕਟ ਲਈ ਹੈ।
ਲਓ ਜੀ, ਟਿਕਟ ਲੈ ਆਏ।
ਚੱਲੀਏ ਦਮਨ,
ਕਿੰਨੇ ਕਿੰਨੇ ਲਿਆਏ ਦੱਸ ਤੇ ਟਿਕਟ ਕਿੰਨੇ ਦੀ ਲਿਆਂਦੀ?
ਪੰਜ ਟਿਕਟਾਂ
ਚਲੋ, ਅਰੇ ਇੱਕ ਚ ਸਾਰੇ ਪਵਾਂਗੇ, ਮੈਨੂੰ ਲੱਗਦਾ ਇੱਕੋ ਚ ਹੀ ਪੰਜ ਪਵਾਂਗੇ ਆਪਾਂ।
ਨਾ, ਇੱਕ ਚ ਪੰਜ ਨਹੀਂ, ਪੰਜ ਨੇ ਇਹ, ਤਿੰਨ ਸੌ ਸੱਤਰ ਪੰਜ ਨੇ ਇਹ।
ਹਾਂ ਨਹੀਂ, ਅਰੇ ਨਹੀਂ, ਮੈਂ ਕਹਿ ਰਹੀ ਉਹ ਉਹ ਬਾਕਸ ਚ ਹੂੰ ਪੰਜ ਨੇ ਪੰਜ।
ਉਹ ਦੇਖ ਲਾਂਗੇ।
ਉੱਥੇ ਮੈਂ ਬੈਠੀ ਹਾਂ, ਕਰੀ ਸਾਫ। ਚਲੋ ਗਾਇਸ, ਹੁਣ ਅਸੀਂ ਚੜਨ ਲੱਗੇ ਹਾਂ ਰੋਪਵੇ ਤੇ। ਕੀ ਕਹਿੰਦੇ ਗਗਨ? ਰੋਪਵੇ ਕੀ ਕਹਿੰਦੇ?
ਰੋਪੇ।
ਰੋਪਵੇ, ਰੋਪਵੇ।
ਚਲੋ ਜੀ ਕੋ
ਚਲੋ ਜੀ, ਚੜੋ ਜੀ। ਲਓ ਜੀ, ਇੱਥੇ ਅਸੀਂ ਵੇਟ ਕਰ ਰਹੇ ਹਾਂ, ਹੁਣ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ। ਲਓ ਤਾਂ ਪੂਰਾ ਬੇਸਬਰੀ ਨਾਲ ਅਸੀਂ ਵੇਟ ਕਰ ਰਹੇ ਹਾਂ, ਬਹੁਤ ਸਾਡੀ ਵਾਰੀ ਆਉਣ ਵਾਲੀ ਹੈ। ਟਿਕਟਾਂ ਭਾਈ ਸਾਡੀਆਂ ਲੈ ਗਿਆ। ਅਵਤਾਰ ਬਹੁਤ ਐਕਸਾਈਟਡ ਹੋ ਰਹੇ ਨੇ। ਹੁਣ ਜਿਹੜੇ ਅਸੀਂ ਪਿੰਡ ਜਾਣਾ, ਅਵਤਾਰ ਉਹਦਾ ਰਸਤਾ ਦੇਖ ਰਹੇ ਨੇ ਵੀ ਕਿੰਨਾ ਕੁ ਹੈ, ਕਿੰਨੇ ਕਿਲੋਮੀਟਰ ਹੈ?
ਉਹਨਾਂ ਦਾ ਪਿੰਡ ਹੀ ਲੱਭਿਆ ਉਹ।
ਪਿੰਡ ਹੀ ਲੱਭਿਆ।
ਹੂੰ ਰਾਜੀ ਕਿਹੜੇ ਪਿੰਡ ਦੱਸਿਆ ਸੀ? ਸਰਸੀ
ਸਰਸਈਆਂ, ਸਰਸਈਆਂ। ਇਹ ਲਓ ਜੀ, ਹੁਣ ਸਾਡੀ ਵਾਰੀ ਆ ਗਈ ਹੈ, ਹੁਣ ਅਸੀਂ ਜਾਣਾ। ਉਹ ਆ ਰਿਹਾ।
ਉਰੇ ਆਊਗਾ।
ਨਹੀਂ, ਹੋਰ ਕਿੱਥੇ ਆਊਗਾ? ਹਾਂ, ਉਹ ਉੱਥੇ ਜਾਣਾ ਸੀ।
ਇਹ ਉੱਪਰ ਚੜ ਰਿਹਾ ਕਿ ਜਾ?
ਚੜ ਰਹੇ ਨੇ, ਇੱਕ ਆ ਰਿਹਾ ਇੱਧਰ ਪਾਸੇ, ਲੈਫਟ ਸਾਈਡ ਆ ਰਿਹਾ, ਰਾਈਟ ਸਾਈਡ ਚੜ ਰਿਹਾ। ਹਾਂਜੀ, ਲਓ ਜੀ,
ਲੋ ਵੀ ਸਾਡੀ ਟ੍ਰੇਨ ਚੱਲ ਪਈ।
ਨਾਲ ਖਲੋ ਕੇ।
ਇਹ ਤਾਂ ਖਲੋ ਕੇ ਜਾਣਾ ਕੰਮ ਗਲਤ ਹੈ। ਜਿੱਥੇ ਆਪਾਂ ਉੱਥੇ ਜਾਂਦੇ, ਉੱਥੇ ਬਹਿ ਕੇ ਜਾਂਦੇ।
ਉਹ ਨਹੀਂ ਚੱਕਰ
ਰਾਜੇ ਤੂੰ ਗਗਨ, ਤੂੰ ਉੱਧਰ ਦੇਖ ਸਾਹਮਣੇ, ਗਗਨ, ਗਗਨ ਸਾਹਮਣੇ ਦੇਖ।
ਰਾਜੇ ਹੱਥ ਫੜ ਲੈ, ਹੱਥ ਉਧਰੋਂ ਫੜ ਲੈ ਰਾਜੇ।
ਦੇ ਦੀ ਭਾਜੀ ਮੈਨੂੰ ਤੇ ਹੋਰ ਕਰਨ ਕੰਮ ਨਾ ਖਰਾਬ ਹੋ ਜਾਏ। ਫੋਨ ਨਾ ਡੇਗ ਦਿਓ ਬਾਹਰ।
ਐ ਕਿਵੇਂ ਫੋਨ ਡਿੱਗ ਜੂ?
ਚਲੋ ਪਰੇ ਹੋ ਜਾ, ਤੂੰ ਫੋਨ ਨਾ ਡੇਗਦੀ ਬਾਹਰ।
ਇੰਜੋਏ ਕਰੋ ਯਾਰ, ਲਾਈਫ ਨੂੰ ਇੰਜੋਏ ਕਰੋ ਯਾਰ।
ਹੈਂ, ਤੁਸੀਂ ਕਰ ਰਹੇ ਹੋ ਇੰਜੋਏ?
ਮੈਂ ਤਾਂ ਲਾਈਫ ਇੰਜੋਏ ਕਰ ਰਿਹਾ।
ਕਦੋਂ ਦੇ? ਡੇਢ ਵਜੇ ਦੇ?
ਮੈਂ ਤਾਂ ਕਿੰਨੀ ਵਾਰ ਜਾਇਆ, ਚੌਥਾ ਗੇੜਾ ਲੱਗ ਗਿਆ ਇਹ
ਹਾਂ,
ਮੇਰੀ ਜਾਨ ਮੁੱਠੀ ਚ ਆਈ ਹੋਈ।
ਰੋਪਵੇ ਦਾ।
ਜਾਨ ਮੁੱਠੀ ਚ। ਗਗਨ ਘਰ ਆ ਦੇਖ, ਘਰ ਆ ਦੇਖ, ਘਰ ਦੇ ਥੱਲੇ।
ਓ ਵਾਹਿਗੁਰੂ,
ਹਾਂ।
ਸੋਨੂੰ ਚੁੱਪ ਕਰ ਜਾ, ਮੈਨੂੰ ਡਰ ਲੱਗਣ ਡਿਆ। ਰਾਜੇ ਨਾ ਕਰ।
ਓਏ ਵਾਹ, ਗਗਨ, ਗਗਨ ਦਰਖਤ ਨੂੰ ਹੱਥ ਲਾ ਥੱਲੇ ਕਰਕੇ ਲਾ।
ਤੁਸੀਂ ਪਹਿਲੀ ਵਾਰ ਮਾਰੀ।
ਹਾਂ ਹੁੰਦਾ ਜੀ, ਠੀਕ ਹੈ, ਤੇਰੇ ਪਿੱਛੇ ਖੜ ਕੇ ਮਾੜਾ ਜਿਹਾ।
ਹਾਂ, ਹੁਣ ਕਿਵੇਂ ਫੀਲ ਹੋ ਰਿਹਾ ਗਗਨ, ਦੱਸ।
ਦਰਖਤਾਂ ਨੂੰ ਟੱਚ ਕਰਨਾ।
ਰਾਜੇ ਕਰ ਟੱਚ, ਰਾਜੇ ਕਰ ਟੱਚ।
ਨਹੀਂ ਰਾਜੇ, ਨਹੀਂ ਕਰਨਾ।
ਨਹੀਂ ਰਾਜੇ, ਇਹਨੂੰ ਕਰੀ ਅਗਲਾ ਨੂੰ।
ਓਏ ਬੜੀ ਦੂਰ ਆ।
ਰਾਜਾ ਦਰਖਤ ਨਾਲ ਤਾਂ ਨਹੀਂ ਵੱਜਦਾ ਹੈ?
ਆ ਵੱਜਦਾ ਆ, ਵੇਖੀ ਵੇਖੀ।
ਇਹ ਇਹ ਗਗਨ ਆ ਵਿੱਦਿਆ ਪੜ੍ਹਾਈ ਦਾ ਪੇੜ ਹੀ ਗਗਨ।
ਲੈ ਗਗਨ ਆ।
ਇੱਥੋਂ ਲੈਣ ਆਉਣੀ ਸੀ, ਉੱਥੋਂ ਲੈ ਲੈਂਦੇ।
ਦੇਖੋ, ਨੀਚੇ ਦਾ ਵਿਊ ਵੀ ਦੇਖ ਲਓ, ਉੱਪਰ ਹੀ ਦੇਖੀ ਜਾ ਰਹੇ ਹੋ। ਉਹ ਨੀਚੇ ਦਾ ਵਿਊ ਵੀ ਦੇਖ ਲਓ ਇਧਰੋਂ।
ਉਹ ਦੇਖੋ, ਉਧਰ ਦਾ ਦੇਖੋ, ਸਾਹਮਣੇ
ਓ ਮਾਈ
ਹੂੰ
ਝੀਲ ਦੇਖੋ ਤੁਸੀਂ।
ਗॉड, इसीलिए तो आए थे झील देखने के लिए।
ਦੇਖ ਲਈ ਸੀ।
ਓਏ
ਬਰੀਜ਼ਾ ਕਿੱਥੇ ਖੜਾਈ ਹੈ?
ਕਿਵੇਂ ਲੱਗ ਕੀ?
ਕੌਣ ਬਰੀਜ਼ਾ? ਉਹ ਵੇਖੋ,
ਇੱਥੋਂ ਚੱਕ ਲਓ ਹੱਥ ਪਾ ਕੇ।
ਉਹ ਮੈਨੂੰ ਘਰ ਤੇ ਵੇਖ ਲੈਂਦੇ ਮਾੜੇ ਮਾੜੇ।
ਤੇ ਬੈਠਣ ਵਾਲਾ ਹੋਣਾ ਚਾਹੀਦਾ ਸੀ, ਹਨਾ?
ਉੱਤੇ ਜਾਓਗੇ ਉੱਥੇ?
ਹਾਂ ਗਣ, ਉਹ ਉੱਤੇ ਜਾਣੀ। ਅਵਤਾਰ, ਕਿਵੇਂ ਐਕਸਪੀਰੀਅੰਸ ਰਿਹਾ ਤੁਹਾਡਾ? ਇੱਧਰ ਦੱਸੋ।
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਮੈਨੂੰ ਬਹੁਤ ਵਧੀਆ ਲੱਗ ਰਿਹਾ।
ਭਾਜੀ,
ਹੂੰ
ਜਿਉਂ ਜਿਉਂ ਉਚਾਈ ਜਾਈ ਜਾਂਦੇ, ਜਦੋਂ ਥੱਲੇ ਦੇਖਦੇ ਹਾਂ ਤਾਂ ਡਰ ਵੀ ਲੱਗਦਾ, ਪਰ
ਅੱਛਾ।
ਭਾਜੀ, ਉਹਦੇ ਵਾਲੀ ਅੱਜ ਹੋ ਰਹੀ ਫੀਲਿੰਗ, ਅਮੀਰ ਖਾਨ ਦੀ ਮੂਵੀ ਨਹੀਂ ਹੈਗੀ, ਰਾਮ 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 ਰਾਮ।
ਸਾਹਮਣੇ ਦੇਖੋ ਤੁਸੀਂ ਕਿੰਨਾ ਸੋਹਣਾ ਵਿਊ ਹੈ ਯਾਰ ਨੈਨੀਤਾਲ ਦਾ। ਇੱਥੋਂ ਸਾਰਾ ਕੁਝ ਇੱਥੋਂ ਦਿੰਦਾ ਹੈ ਨਾ, ਇਹ ਆਪਾਂ ਕਿੱਥੋਂ ਦੇਖ ਲਾਂਗੇ।
ਹਮ।
ਓ ਵਾਓ, ਮੇਰੀ ਜਾਨ ਭਾਵੇਂ ਨਿਕਲ ਜੇ, ਮੈਂ ਵੀਡੀਓ ਬਣਾਉਂਦੀ ਰਾਮ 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 ਰਾਮ।
ਰਾਜਾ ਤੇ ਜਿਵੇਂ ਸਟੀਅਰਿੰਗ ਫੜ ਕੇ ਖੜਾ।
ਸਾਰੇ ਸਾਰੇ ਹੀ ਰਾਜੇ ਦੇ ਸਾਰੇ ਖਲੋਤੇ ਆ।
ਰਾਜੇ, ਕਿਵੇਂ ਫੀਲ ਹੋ ਰਿਹਾ ਕੈਨੇਡਾ? ਵਧੀਆ ਕਿ ਵਧੀਆ? ਦਰਖਤ ਨੂੰ ਹੱਥ ਲਾ ਰਾਜੇ, ਮੈਂ ਮੰਨ ਜੂ ਤੈਨੂੰ।
ਰਾਜੇ ਨਾ ਨਾ ਰਾਜੇ, ਰਾਜੇ ਮੰਮੀ ਅੰਗਰਾ ਵੱਡੀ ਦੇ ਪਿੱਛੇ ਨਾ ਲੱਗੀ।
इसी टाइप के रोपवे के लिए वहाँ पे देखो,
ਇੱਧਰ।
ਦਮੂ ਇੱਧਰ ਆ ਜਾ।
वैष्णो देवी पे अगर इस टाइप से बनी सीधा बनी।
ਰਾਜੇ ਵੀ ਸਾਰੇ ਜਣੇ, ਰਾਜੇ ਇੱਧਰ ਇੱਧਰ ਇੱਧਰ।
ਹਾਂਜੀ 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 ਆਜੇ। ਹਾਂ, ਚੱਕਰ ਤਾਂ ਨਹੀਂ ਆਏ?
ਤਿੰਨ ਪਚਵੰਜਾ ਤੇ ਕਹਿੰਦੇ ਵਾਪਸ ਆਉਣਾ।
ਚਲੋ ਫਿਰ ਘੁੰਮ ਲਓ, ਤਿੰਨ ਪਚਵੰਜਾ ਤੇ ਵਾਪਸ ਚੱਲਾਂਗੇ। ਸਨੋ ਦੇਖਣੀ ਹੁਣ, ਸਨੋ ਪਈ। ਐਗਜ਼ਿਟ। ਹਾਂ,
ਤਿੰਨ ਪਚਵੰਜਾ ਤੇ ਵਾਪਸ ਆਉਣਾ।
ਹੂੰ ਚਲੋ, ਉਤਰਨਾ ਥੱਲੇ। ਤਿੰਨ ਪਚਵੰਜਾ ਤੇ ਆਪਾਂ ਵਾਪਸ ਆਉਣਾ, ਉਧਰ ਜਾਣਾ।
ਦੇਖ ਲਓ, ਸ਼ਾਪਿੰਗ ਕਰਨੀ।
ਗਣ ਕਰਨੀ ਸ਼ਾਪਿੰਗ?
ਵਿਊ ਪੁਆਇੰਟ, ਇਹ ਕਿਹੜਾ ਵਿਊ? ਚੱਲ ਆਪਾਂ ਚਲੇ ਤੇ ਜਾਂਦੇ ਇੱਧਰ ਹੁਣ।
ਸਨੋ ਵਿਊ ਪੁਆਇੰਟ
ਸਨੋ ਤਾਂ ਕਿਤੇ ਦਿਖਦੀ ਨਹੀਂ ਪਈ ਲਾਗੇ ਚਾਗੇ ਵੀ।
ਨਹੀਂ, ਟਾਈਮ ਕੀ ਹੋ ਗਿਆ? ਇੱਕ ਘੰਟਾ ਨਹੀਂ ਪਿਆ ਰਾਜੇ।
ਪੰਜ ਹੋ ਗਿਆ।
ਅੱਛਾ, ਤਿੰਨ
ਚਲੋ ਜੀ, ਮੈਂ ਤਾਂ ਗਗਨ ਨੇ ਸੇਮ ਡਰੈਸ ਪਾਈ ਤੇ ਅਸੀਂ ਡਰਨ ਵੀ ਸੇਮ ਹੀ ਡਈਆਂ ਵਾਂ।
ਯੈਸ, ਡਰਨ ਵੀ ਸੇਮ, ਬਟ ਹੁਣ ਥੋੜਾ ਜਿਹਾ ਰਿਲੈਕਸ ਫੀਲ ਕਰਨ ਦੇ
ਹਾਂ, ਪਿੱਛੇ ਆ ਨਾ ਫਿਰ ਮੇਰੇ।
ਹੈ।
ਗਗਨ ਨੇ ਸ਼ਾਪਿੰਗ ਕਰਨੀ ਹੁਣ। ਗਗਨ ਮੈਂ
पीछे नहीं हम बैठते, हमने सोचा जिंदगी में आगे जाना है।
ਹਾਂ, ਚਲੋ ਚਲੋ ਚਲੋ। ਧੱਕਾ ਵੀ ਬੜਾ ਕਰਦੇ ਗਗਨ ਇਹ।